ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਹੈ ਜਿਹੜੀ ਸੱਤਰ ਪਝੱਤਰ ਦਿਨ ਤੋਂ ਪਚਾਸੀ ਦਿਨ ਦੇ ਦਰਮਿਆਨ, ਕਿਉਂਕਿ ਪਚਾਸੀ ਦਿਨ ਤੇ ਜਾ ਕੇ ਨਸਾਰਾ ਤਕਰੀਬਨ ਵਿਰਲਾ ਟਾਵਾਂ ਸਿੱਟਾ ਜਿਹੜਾ ਕਣਕ ਦੀ ਫਸਲ ਦੇ ਵਿੱਚ ਨਿਕਲਣ ਲੱਗ ਪੈਂਦਾ ਹੈਗਾ। ਨੱਬੇ ਦਿਨ ਤੇ ਪੂਰਾ ਨਸਾਰਾ ਜਿਹੜੀ ਕਣਕ ਦੀ ਫਸਲ ਤੁਹਾਡੀ ਲੈ ਜਾਂਦੀ ਹੈ। ਤਾਂ ਇਹਦੇ ਵਿੱਚ ਆਪਾਂ ਕਿਹੜੀ ਸਪਰੇਅ ਕਿਹੜੀ ਕਿਸਮ ਦੇ ਵਾਸਤੇ, ਕਿਉਂਕਿ ਖਾਸ ਤੌਰ ਤੇ ਡੀ ਬੀ ਡਬਲਿਊ ਕਿਸਮਾਂ ਜਾਂ ਪੀ ਬੀ ਡਬਲਿਊ, ਜਿਵੇਂ ਪੀ ਬੀ ਡਬਲਿਊ ਅੱਠ ਸੌ ਛੱਬੀ ਕਾਫੀ ਲੱਗੀ ਹੈ ਜਾਂ ਪੀ ਬੀ ਡਬਲਿਊ ਅੱਠ ਸੌ ਉਣਹੱਤਰ ਹੈ ਜਾਂ ਪੀ ਬੀ ਡਬਲਿਊ ਸੱਤ ਸੌ ਛਿਆਹਠ ਸੁਨਹਿਰੀ ਹੈ, ਇਸੇ ਤਰ੍ਹਾਂ ਐਚ ਡੀ ਤੀਹ ਛਿਆਸੀ ਜਾਂ ਉਨੱਤੀ ਸਤਾਹਠ ਲਾ ਲਈਏ, ਅਤੇ ਡੀ ਬੀ ਡਬਲਿਊ ਕਿਸਮਾਂ 'ਚ ਤਿੰਨ ਸੌ ਸੱਤਰ, ਇਕਹੱਤਰ, ਬਹੱਤਰ, ਤਿੰਨ ਸੌ ਸਤਾਈ, ਤਿੰਨ ਸੌ ਬੱਤੀ, ਡੀ ਬੀ ਡਬਲਿਊ ਇੱਕ ਸੌ ਸਤਾਸੀ, ਦੋ ਸੌ ਬਾਈ, ਤਿੰਨ ਸੌ ਤਿੰਨ। ਤਾਂ ਇਹਨਾਂ ਦੇ ਵਿੱਚ ਇੱਕ ਤਾਂ ਕਿਸਾਨ ਵੀਰੋ ਖਾਸ ਖਿਆਲ ਰੱਖਣਾ, ਕਿਉਂਕਿ ਹੁਣ ਮੌਕਾ ਹੈ ਆਪਾਂ ਗੋਭ ਦੇ ਵਿੱਚ ਜਿਹੜੀ ਪਰਵਰਿਸ਼ ਪਰਵਰਿਸ਼ ਇਹਦੀ ਕਰ ਲਈ, ਜਿਹੜੀ ਇਹਦੀ ਦੇਖਭਾਲ ਕਰ ਲਈ ਜਾਂ ਆਪਾਂ ਜੀ ਜਿਹੜੀ ਇਹਨੂੰ ਇਨਪੁਟ ਦੇਤੀ ਇਸ ਟਾਈਮ ਦੇ ਉੱਤੇ, ਉਹਨੇ ਆਪਾਂ ਨੂੰ ਅੱਗੇ ਜਾ ਕੇ ਨਸਾਰੇ 'ਤੇ ਫਾਇਦਾ ਦੇਣਾ। ਨਸਾਰੇ 'ਤੇ ਦਾਣਾ ਭਰਨ ਦੇ ਸਮੇਂ ਜੇ ਹੁਣ ਕੋਈ ਕਮੀ ਰਹਿੰਦੀ ਹੈ ਤਾਂ ਉਹ ਚੀਜ਼ ਫਿਰ ਆਪਾਂ ਕਵਰ ਨਹੀਂ ਕਰ ਸਕਦੇ। ਖਾਸ ਤੌਰ 'ਤੇ ਬੋਰਨ ਦੀਆਂ ਘਾਟ ਦੀਆਂ ਨਿਸ਼ਾਨੀਆਂ ਵੀ ਕਈ ਥਾਵਾਂ 'ਤੇ ਨਜ਼ਰ ਆ ਰਹੀਆਂ ਨੇ ਪੱਤਿਆਂ ਦੇ ਉੱਤੇ। ਬੋਰਨ ਤੱਤ ਬਹੁਤ ਘੱਟ ਮਾਤਰਾ ਚਾਹੀਦਾ, ਪਰ ਜ਼ਰੂਰੀ ਬਹੁਤ ਹੈ। ਖਾਸ ਤੌਰ 'ਤੇ ਨਸਾਰੇ ਸਮੇਂ ਪੋਲਨ ਗ੍ਰੇਨ ਨੂੰ ਸਟਰੈਂਥ ਦੇਣ ਵਾਸਤੇ ਅਤੇ ਜਿਹੜੀ ਪੋਟਾਸ਼ ਦੇ ਨਾਲ ਜਿਹੜੀ ਡਰਾਈ ਮੈਟਰ ਦੀ ਮੂਵਮੈਂਟ ਆ, ਜਿਹੜੀ ਫੋਟੋਸਿੰਥੇਟਸ ਦੀ ਮੂਵਮੈਂਟ ਹੈ, ਭੋਜਨ ਪਦਾਰਥਾਂ ਦੀ ਮੂਵਮੈਂਟ ਦਾਣਾ ਭਰਨ ਸਮੇਂ ਸਿੱਟੇ ਦੇ ਵੱਲ ਨੂੰ ਲੈ ਕੇ ਜਾਣਾ, ਉਹਦੇ ਵਿੱਚ ਅਤੇ ਪੋਲਨ ਗ੍ਰੇਨ ਨੂੰ ਸਟਰੈਂਥ ਦੇਣ ਦੇ ਵਿੱਚ ਸਿੱਟਾ ਉੱਪਰ ਤੋਂ ਥੱਲੇ ਤੱਕ ਪੂਰਾ ਭਰਦਾ ਹੈਗਾ। ਕਈ ਵਾਰ ਬੋਰਨ ਦੀ ਘਾਟ ਜਿੱਥੇ ਹੁੰਦੀ ਹੈ ਨਾ, ਜਿਵੇਂ ਪਹਿਲਾਂ ਪੱਤਿਆਂ ਦੇ ਉੱਤੇ ਆਪਾਂ ਨੂੰ ਸਰੇਟਡ ਲੀਵ ਅਤੇ ਡੋਟ ਜਿਹੇ ਨਜ਼ਰ ਆਉਂਦੇ ਆ, ਪੁਆਇੰਟ ਜਿਹੇ ਲੱਗੇ ਹੋਏ ਪੱਤੇ ਦੇ ਉੱਤੇ, ਪੱਤਾ ਇਕੱਠਾ ਜਿਹਾ ਹੋਇਆ, ਅਤੇ ਸਿੱਟੇ ਵੀ ਜਿਹੜੇ ਵਿੰਗੇ ਟੇਢੇ, ਕਈ ਵਾਰ ਸਿਰ ਖਿੰਡੇ ਜਿਹੇ ਸਿੱਟੇ ਨਿਕਲੇ ਆਉਂਦੇ ਜਾਂ ਉੱਪਰੋਂ ਖਾਲੀ ਲੈ ਜਾਂਦੇ ਆ। ਤਾਂ ਬੋਰਨ ਤੱਤ ਬਹੁਤ ਘੱਟ ਮਾਤਰਾ 'ਚ ਪਰ ਬਹੁਤ ਜ਼ਰੂਰੀ ਹੈ। ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਬੈਸਟ ਕੰਪਲੈਕਸ ਹੈ। ਤੇਰਾਂ ਜ਼ੀਰੋ ਪੰਤਾਲੀ ਹੈ ਜਿਹੜਾ, ਇਹਨੇ ਇੰਨੀ ਵਧੀਆ ਪਰਫੋਰਮੈਂਸ ਫਸਲ ਦੇ ਵਿੱਚ ਦਿੰਦਾ ਕਿ ਤੁਸੀਂ ਜਿਵੇਂ ਝੋਨੇ 'ਚ ਜਾਂ ਕਣਕ 'ਚ ਕਰਦੇ ਆ ਨਾ, ਉਹਦੀ ਕੁਆਲਿਟੀ ਹੈ ਜਿਹੜਾ, ਉਹਦੀ ਦਾਣੇ ਦੀ ਚਮਕ, ਤੁਸੀਂ ਫਸਲ ਵੱਢ ਲਿਓ ਇੱਕ ਥਾਂ 'ਤੇ ਤੁਸੀਂ ਤੇਰਾਂ ਜ਼ੀਰੋ ਪੰਤਾਲੀ, ਇੱਕ ਜਿਵੇਂ ਗੋਭ ਸਮੇਂ, ਇੱਕ ਬੂਰ ਪੈਣ ਸਮੇਂ ਜਾਂ ਦੋਧਾ ਭਰਨ ਸਮੇਂ, ਜੇ ਤੁਸੀਂ ਦੂਜੀ ਕਰਨੀ ਚਾਹੁੰਦੇ ਆ, ਇਹਦੀ ਦਾਣੇ ਦੀ ਕੁਆਲਿਟੀ ਦਾ ਜਿਹੜਾ ਹੈਗਾ ਜਿੱਥੇ ਤੁਸੀਂ ਨਹੀਂ ਕੀਤੀ ਉਹਦੇ ਨਾਲੋਂ ਫਰਕ ਹੋਊਗਾ ਲਾਜ਼ਮੀ ਚਮਕ ਦਾ ਅਤੇ ਉਹਦੇ ਰੰਗ ਬੰਨ ਦਾ। ਤਾਂ ਤੇਰਾਂ ਜ਼ੀਰੋ ਪੰਤਾਲੀ ਤੁਸੀਂ ਕਰਨੀ ਹੈ, ਜਿਵੇਂ ਫਰਜ਼ ਕਰ ਲਓ ਦੋ ਪੈਕਟ ਤੁਸੀਂ ਦੋ ਕਿੱਲੋ ਤੇਰਾਂ ਜ਼ੀਰੋ ਪੰਤਾਲੀ ਕਰ ਰਹੇ ਆ, ਨਾਲ ਸੱਤਰ ਗ੍ਰਾਮ ਜਾਂ ਅੱਸੀ ਗ੍ਰਾਮ ਵੀਹ ਪਰਸੈਂਟ ਵਾਲੀ ਬੋਰਨ ਪਾ ਸਕਦੇ ਹਾਂ। ਜੇ ਲਿਕੁਇਡ ਫੋਰਮ 'ਚ ਹੈ ਤਾਂ ਉਹ ਅੱਸੀ ਐਮ ਐਲ ਤੱਕ ਪਾ ਸਕਦੇ ਹਾਂ। ਜੇ ਦਸ ਪਰਸੈਂਟ ਵਾਲੀ ਜਿਹੜੀ ਸਸਪੈਂਸ਼ਨ ਫੋਰਮ ਦੇ ਵਿੱਚ ਆ, ਉਹ ਤੁਸੀਂ ਡੇਢ ਸੌ ਐਮ ਐਲ ਤਾਈਂ ਪਾ ਸਕਦੇ ਆ। ਤਾਂ ਇਹਦੀ ਸਪਰੇਅ ਕਰ ਸਕਦੇ ਹਾਂ। ਕਈ ਕਿਸਾਨ ਵੀਰ ਪੁੱਛਦੇ ਕਿ ਮੈਂਗਨੀਜ਼ ਅਸੀਂ ਤੇਰਾਂ ਜ਼ੀਰੋ ਪੰਤਾਲੀ ਨਾਲ ਕਰ ਸਕਦੇ ਹਾਂ, ਮੈਂਗਨੀਜ਼ ਦੀ ਘਾਟ ਦੀਆਂ ਨਿਸ਼ਾਨੀਆਂ ਨੇ। ਫਿਰ ਤੁਸੀਂ ਜੇ ਤਿੰਨ ਚੀਜ਼ਾਂ ਕਰੋਗੇ ਫਿਰ ਟੌਕਸੀਸਿਟੀ ਆਊਗੀ। ਫਿਰ ਤੁਸੀਂ ਮੈਂਗਨੀਜ਼ ਕਰੋ ਅਤੇ ਨਾਲ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਜੀ ਕਰਨੀ ਉਹ ਕਰੋ, ਫਿਰ ਬੋਰਨ ਨਾ ਪਾਓ। ਇੱਕ ਚੀਜ਼ ਤੁਹਾਡੀ ਹੋਣੀ ਆ।
ਅਤੇ ਉੱਲੀ ਨਾਸ਼ਕ ਬਾਰੇ ਕੋਈ ਕਿਸਾਨ ਵੀਰ ਪੁੱਛਦੇ ਕਿ ਉੱਲੀ ਨਾਸ਼ਕ ਤੇਰਾਂ ਜ਼ੀਰੋ ਪੰਤਾਲੀ ਅਤੇ ਬੋਰਨ। ਦੇਖੋ, ਮੈਂ ਤਾਂ ਤੁਹਾਨੂੰ ਇਹ ਕਹੂੰਗਾ ਕਿ ਜਿਹੜੀ ਇਸ ਟਾਈਮ ਦੇ ਉੱਤੇ ਤੁਸੀਂ ਜਿਵੇਂ ਪਝੱਤਰ ਦਿਨ 'ਤੇ ਜ਼ਰੂਰਤ ਹੁੰਦੀ ਤੇਰਾਂ ਜ਼ੀਰੋ ਪੰਤਾਲੀ ਜੇ ਬੋਰਨ ਆਪਾਂ ਸਪਰੇਅ ਕਰਨੀ ਆ, ਅਤੇ ਸਿੱਟੇ ਨਿਕਲਣ ਸਮੇਂ ਜਿਵੇਂ ਦਸ ਕੁ ਦਿਨ ਦੇ ਗੈਪ 'ਤੇ ਜਾ ਕੇ ਤੁਸੀਂ ਬਿਆਸੀ ਪਚਾਸੀ ਦਿਨ 'ਤੇ ਜਾ ਕੇ ਜੇ ਉੱਲੀ ਨਾਸ਼ਕ ਕਰੋ ਤਾਂ ਬਹੁਤ ਵਧੀਆ ਰਹੂਗਾ। ਅਤੇ ਜੇ ਤੁਸੀਂ ਨਾਲ ਕਰਨਾ ਤੇਰਾਂ ਜ਼ੀਰੋ ਪੰਤਾਲੀ ਨਾਲ ਜਿਹੜੀ ਕੰਪੈਟੀਬਿਲਟੀ ਬਹੁਤ ਸਾਰੇ ਜਿਹੜੇ ਉੱਲੀ ਨਾਸ਼ਕਾਂ ਦੀ ਉਹ ਬਣ ਜਾਂਦੀ ਹੈ। ਤੁਸੀਂ ਜਾਰ ਟੈਸਟ ਕਰਕੇ ਵੀ ਦੇਖ ਸਕਦੇ ਆ ਕਿ ਪਹਿਲਾਂ ਥੋੜ੍ਹਾ ਜਿਹਾ ਜਿਹੜਾ ਹੈਗਾ ਤੇਰਾਂ ਜ਼ੀਰੋ ਪੰਤਾਲੀ ਦਾ ਘੋਲ ਬਣਾ ਲਿਆ, ਬੋਰਨ ਦਾ ਬਣਾ ਲਿਆ, ਉਹਨੂੰ ਮਿਕਸ ਕਰ ਮਿਕਸ ਕਰਕੇ ਉਹਦੇ ਵਿੱਚ ਤੁਸੀਂ ਉੱਲੀ ਨਾਸ਼ਕ ਥੋੜ੍ਹਾ ਜਿਹਾ ਪਾ ਕੇ ਉਹਦਾ ਜਾਰ ਟੈਸਟ ਕਰਕੇ ਦੇਖ ਲਓ ਕਿ ਸੋਲਿਊਸ਼ਨ ਕਲੀਅਰ ਆ ਜਾਂ ਨਹੀਂ। ਵੈਸੇ ਇਹਦੀ ਕੰਪੈਟੀਬਿਲਟੀ ਬਣਦੀ ਹੈ। ਪਿਛਲੇ ਸਾਲਾਂ 'ਚ ਬਹੁਤ ਸਾਰੇ ਕਿਸਾਨ ਵੀਰਾਂ ਨੇ ਕੀਤਾ, ਉਹ ਥੱਲੇ ਤੁਸੀਂ ਕਮੈਂਟ ਕਰਕੇ ਵੀ ਦੱਸ ਸਕਦੇ ਹੋ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕਿਸਾਨ ਵੀਰ ਜਿਹੜੇ ਹੈਗੇ ਕਰਦੇ ਆ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਬੋਰਨ ਉੱਲੀ ਨਾਸ਼ਕ। ਅਤੇ ਜੇ ਤੁਸੀਂ ਬੈਸਟ ਪਰਫੋਰਮੈਂਸ ਲੈਣੀ ਤਾਂ ਵੱਖਰਾ ਕਰ ਲਓਗੇ ਤਾਂ ਉਹ ਬਹੁਤ ਵਧੀਆ ਗੱਲ ਹੈ। ਇੱਕ ਆਪਣੇ ਕੋਲ ਇਹ ਬਣਦੀ ਕੰਡੀਸ਼ਨ ਕਿ ਤੇਰਾਂ ਜ਼ੀਰੋ ਪੰਤਾਲੀ ਬੋਰਨ ਬਾਅਦ 'ਚ ਅਤੇ ਸਿੱਟੇ ਨਿਕਲਣ ਸਮੇਂ ਉੱਲੀ ਨਾਸ਼ਕ। ਇੱਕ ਹੈਗਾ ਕਿ ਜਿਹੜੀਆਂ ਡੀ ਬੀ ਡਬਲਿਊ ਕਿਸਮਾਂ ਨੇ, ਜਿਹੜੀਆਂ ਤੁਸੀਂ ਖਾਸ ਤੌਰ 'ਤੇ ਪੰਜ ਨਵੰਬਰ ਤੋਂ ਪਹਿਲਾਂ ਬੀਜੀਆਂ, ਉਹਦੇ ਵਿੱਚ ਤੁਸੀਂ ਜਿਹੜੀ ਲੀਹੋਸਨ ਕਈ ਕਿਸਾਨ ਵੀਰ ਕਰਨਾ ਚਾਹੁੰਦੇ ਹੁੰਦੇ, ਲੀਹੋਸਨ ਅਤੇ ਨਾਲ ਟੈਬੂਕੋਨਾਜ਼ੋਲ ਕਰ ਲਓ, ਚਾਰ ਸੌ ਐਮ ਐਲ ਲੀਹੋਸਨ ਅਤੇ ਦੋ ਸੌ ਐਮ ਐਲ ਟੈਬੂਕੋਨਾਜ਼ੋਲ ਦੋ ਸੌ ਲੀਟਰ ਪਾਣੀ ਦੇ ਵਿੱਚ, ਉਹਦੀ ਸਪਰੇਅ ਤੁਸੀਂ ਕਰ ਸਕਦੇ ਆ। ਜਿਵੇਂ ਬਹੱਤਰ ਪਝੱਤਰ ਦਿਨ 'ਤੇ ਉਹ ਕਰ ਲਈ ਅਤੇ ਪੰਜ ਸੱਤ ਪੰਜ ਚਾਰ ਦਿਨਾਂ ਦੇ ਦਸ ਦਿਨ ਦੇ ਗੈਪ 'ਤੇ ਜਾ ਕੇ ਤੁਸੀਂ ਨਸਾਰੇ ਤੋਂ ਪਹਿਲਾਂ ਪਹਿਲਾਂ ਫਿਰ ਤੇਰਾਂ ਜ਼ੀਰੋ ਪੰਤਾਲੀ 'ਤੇ ਬੋਰਨ ਉਹਦੀ ਕਰ ਸਕਦੇ ਹਾਂ। ਕਰਨਾ ਆਪਾਂ ਨਸਾਰੇ ਤੋਂ ਪਹਿਲਾਂ ਹੀ ਆ, ਕਿਉਂਕਿ ਚਾਰ ਚੀਜ਼ਾਂ ਤਾਂ ਇਹ ਮਿਕਸ ਨਹੀਂ ਹੋਣੀਆਂ ਹੈਗੀਆਂ। ਤਾਂ ਇਸ ਤਰ੍ਹਾਂ ਤੁਸੀਂ ਜਿਹੜਾ ਡੀ ਬੀ ਡਬਲਿਊ ਕਿਸਮਾਂ ਵਾਸਤੇ ਤੁਸੀਂ ਜੇ ਜਿਹੜੀ ਕਲੋਰੈਮ ਕੋਟਰਾਈਡ ਹੈ, ਜਿਹੜੀ ਲੀਹੋਸਨ ਪਲੱਸ ਟੈਬੂਕੋਨਾਜ਼ੋਲ, ਖਾਸ ਤੌਰ 'ਤੇ ਜੇ ਪੰਜ ਨਵੰਬਰ ਤੋਂ ਪਹਿਲਾਂ ਬੀਜੀ ਹੈ ਅਤੇ ਫਸਲ ਤੁਹਾਡੀ ਬਹੁਤ ਸ਼ਾਨਦਾਰ ਕੰਡੀਸ਼ਨ 'ਚ, ਇਹ ਨਹੀਂ ਕਿ ਫਸਲ ਮਾੜੀ ਖੜ੍ਹੀ ਹੈ ਅਤੇ ਆਪਾਂ ਉੱਤੇ ਜਿਹੜੇ ਹੈਗੇ ਉਹਦਾ ਗਰੋਥ ਰੈਗੂਲੇਟਰ ਕਰੀ ਜਾਈਏ, ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ ਹੈਗਾ। ਜਿਹੜਾ ਰੀਪਰੋਡਕਟਿਵ ਫੇਜ਼ ਲੰਬਾ ਕਰਨਾ ਜਾਂ ਝਾੜ ਵਧਾਉਣਾ, ਜੇ ਫਸਲ ਚੰਗੀ ਸਥਿਤੀ ਦੇ ਵਿੱਚ ਹੈਗੀ ਆ ਤਾਂ ਉਹਨੂੰ ਹੋਰ ਇਜ਼ਾਫਾ ਕਰਨ ਦੇ ਵਿੱਚ ਮਦਦ ਕਰਦੀ ਹੈ। ਤਾਂ ਉੱਥੇ ਤੁਸੀਂ ਇਹ ਕਰ ਸਕਦੇ ਕਿ ਲੀਹੋਸਨ ਪਲੱਸ ਟੈਬੂਕੋਨਾਜ਼ੋਲ ਅਤੇ ਕੁਛ ਗੈਪ ਪਾ ਕੇ, ਪੰਜ ਦਿਨ ਦਾ ਗੈਪ ਪਾ ਲਓ, ਸੱਤ ਦਿਨ ਦਾ ਪਾ ਲਓ, ਫਿਰ ਤੁਸੀਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ 'ਤੇ ਬੋਰਨ ਕਰ ਸਕਦੇ ਆ। ਉੱਲੀ ਨਾਸ਼ਕ ਕੋਸ਼ਿਸ਼ ਕੋਸ਼ਿਸ਼ ਕਰੋਗੇ ਜਿੱਥੇ ਤੁਹਾਡੀ ਫਸਲ ਆ ਜਿਹੜੀ ਭਾਰੀ ਆ, ਫਸੀ ਹੋਈ ਆ, ਉੱਥੇ ਤੁਸੀਂ ਕੋਸ਼ਿਸ਼ ਕਰੋ ਕਿ ਜਿਵੇਂ ਪੋਟਾਸ਼ ਤੱਤ ਆ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਆ, ਉੱਲੀ ਨਾਸ਼ਕ ਆ, ਬੋਰਨ, ਇਹ ਜ਼ਰੂਰ ਦੇ ਦਿਓ। ਕਿਉਂਕਿ ਪਿਛਲੇ ਸਮੇਂ 'ਚ ਦੇਖਣ 'ਚ ਆਇਆ ਕਿ ਜਿਵੇਂ ਅਗਾਂਹ ਮੀਂਹ ਮੀਂਹ ਹਨੇਰੀ ਝੱਖੜ ਵਗੈਰਾ ਪੈਂਦਾ ਨਾ, ਫਸਲ ਕਈ ਵਾਰ ਡਿੱਗਦੀ ਆ, ਤਾਂ ਉਹਨਾਂ ਕੰਡੀਸ਼ਨਾਂ 'ਚ ਵੀ ਤੇਰਾਂ ਜ਼ੀਰੋ ਪੰਤਾਲੀ ਅਤੇ ਉੱਲੀ ਨਾਸ਼ਕ ਦੀ ਸਪਰੇਅ ਆ ਜਿਹੜੀ ਬਹੁਤ ਬੈਨੀਫਿਟ ਉਹਨੇ ਦਿੱਤਾ ਹੋਇਆ ਅਤੇ ਬਹੁਤ ਸ਼ਾਨਦਾਰ ਜਿਹੜਾ ਹੈਗਾ ਝਾੜ ਰਹਿੰਦਾ। ਤਾਂ ਇਹ ਦੋ ਮੁੱਖ ਤੌਰ 'ਤੇ ਜਿਹੜੇ ਮੈਂ ਤੁਹਾਨੂੰ ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਦਿਖਾਇਆ ਕਿ ਜਦੋਂ ਗੋਭ ਦੇ ਵਿੱਚ ਸਿੱਟਾ ਬਣ ਰਿਹਾ ਤਾਂ ਉਸ ਟਾਈਮ ਦੇ ਉੱਤੇ ਜਿਹੜੇ ਆਪਾਂ ਇਹ ਤੱਤ ਦੇਣੇ ਆ ਜਾਂ ਉੱਲੀ ਨਾਸ਼ਕ ਆਪਾਂ ਦੇਣਾ, ਤਾਂ ਇਹਦੇ ਨਾਲ ਫਸਲ ਆ ਜਿਹੜੀ ਬੜੀ ਰੋਗ ਰਹਿਤ ਅਤੇ ਬੜੀ ਸਟਰੋਂਗ ਹੋ ਜਾਂਦੀ ਹੈ। ਗੋਭ ਟਾਈਮ 'ਤੇ ਇਹੀ ਖਾਸ ਤੌਰ 'ਤੇ ਜ਼ਰੂਰਤ ਹੁੰਦੀ ਹੈ। ਮੈਗਨੀਜ਼ ਕਰਨਾ ਜਾਂ ਦਾਣਿਆਂ 'ਚ ਜਿੰਕ ਦੀ ਮਾਤਰਾ ਵਧਾਉਣੀ ਆ, ਉਹ ਤੁਸੀਂ ਵੱਖਰੀ ਸਪਰੇਅ ਫਿਰ ਉਹ ਤੁਹਾਨੂੰ ਕਰਨੀ ਪਊ, ਕਿਉਂਕਿ ਜਿੰਕ ਮੈਗਨੀਜ਼ ਆਪਾਂ ਪਹਿਲਾਂ ਬਥੇਰੀ ਕੀਤੀ ਹੋਈ ਹੁੰਦੀ ਹੈ। ਜੇ ਦੋ ਸਪਰੇਆਂ ਤੁਸੀਂ ਕੀਤੀਆਂ ਜਾਂ ਤਿੰਨ, ਉਹਦਾ ਸ਼ਾਨਦਾਰ ਨਤੀਜੇ ਤੁਹਾਨੂੰ ਇਸ ਸਟੇਜ 'ਤੇ ਮਿਲਣਗੇ। ਦਾਣਿਆਂ ਦੇ ਵਿੱਚ ਵੀ ਕੰਟੈਂਟ ਵੱਧ ਆਉਂਦਾ ਜਿੰਕ ਦਾ ਜੇ ਤੁਸੀਂ ਪਹਿਲਾਂ ਵੀ ਸਪਰੇਆਂ ਕੀਤੀਆਂ ਹੋਈਆਂ, ਅਤੇ ਮੈਗਨੀਜ਼ ਹੁਣ ਪੂਰਤੀ ਜਿਹੜੀ ਉਹਦੀ ਪੂਰੀ ਤਰ੍ਹਾਂ ਹੋ ਵੀ ਹੋਣੀ ਮੁਸ਼ਕਿਲ ਆ, ਨਿਸ਼ਾਨੀਆਂ ਜ਼ਰੂਰ ਦੂਰ ਹੋ ਜਾਂਦੀਆਂ ਨੇ, ਪਰ ਜਿਹੜੀ ਪਹਿਲਾਂ ਤੁਸੀਂ ਮੈਗਨੀਜ਼ ਜਿੰਕ ਵਗੈਰਾ ਕਲੀ ਦਾ ਪਾਣੀ ਯੂਰੀਆ ਕੀਤਾ ਨਾ, ਉਹਨੇ ਝਾੜ ਸ਼ਾਨਦਾਰ ਦੇਣਾ। ਹੁਣ ਐਨ ਪੀ ਕੇ ਵਗੈਰਾ ਕਰੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।